ਬਹੁਤ ਆਹੀ ਗੱਲ ਆ ਜਿਹੜੀ ਗੱਲ ਕਹਿੰਨਾ ਨਾ ਤੁਹਾਡਾ ਪੁੱਤ ਹੈ ਤੇ ਆਪਦੇ ਪੁੱਤਾਂ ਦੀ ਇੱਜ਼ਤ ਲਾਜ ਕਾਕਾ ਇੱਕ ਮਿੰਟ ਇਹ ਆਪਣੇ ਆਪਣੇ ਆਪਦੇ ਆ ਆਪਣੇ ਪਿੰਡਾਂ ਤੋਂ ਆ ਅਸੀਂ ਬਹੁਤ ਜਿਹੜੇ ਨੌਕਰੀਆਂ ਕਰਦੇ ਆ ਨਾ ਤੁਹਾਡੇ ਚੋਂ ਕਿੰਨੇ ਆਦੇ ਮੁਲਾਜ਼ਮ ਅਸੀਂ ਬਹੁਤ ਅਮੀਰ ਬਿਰਲੇ ਟਾਟਿਆਂ ਦੇ ਬੱਚੇ ਨਹੀਂ ਗੇ ਅਸੀਂ ਉਹ ਆ ਨੌਕਰੀਆਂ ਕਰਦੇ ਕਰਕੇ ਕਿਉਂਕਿ ਜਿਹੜੇ ਆਪਣੇ ਵੱਸ ਤੋਂ ਫੌਜ ਚ ਭਰਤੀ ਹੋ ਜਾਓ ਪੁਲਿਸ ਚ ਭਰਤੀ ਹੋ ਜਾਓ ਨਹੀਂ ਇਹਦੇ ਚ ਨਾ ਜੀ ਜ਼ਮੀਨ ਦਾ ਹੀ ਛੋਟੇ ਕੋਲੇ ਵੀ ਹੂ ਸਰ ਜ਼ਮੀਨ ਦਾ ਛੋਟੇ ਕੋਲੇ ਵੀ ਹੂ ਹਾਂ ਹੈ ਕੀ ਆ ਠੀਕ ਹੈ ਸ਼ੁਕਰੀਆ ਮੈਂ ਬਿਲਕੁਲ ਬਿਲਕੁਲ ਉਹ ਵੀ ਖੋਈ ਜਾਊਗੀ ਹਾਂ ਬਿਲਕੁਲ ਬਿਲਕੁਲ ਉਹ ਇੱਕ ਹੋਰ ਤੁਹਾਨੂੰ ਮੈਂ ਕੱਲ ਦੱਸਦਾ ਮੈਂ ਮੈਂ ਉਹਨੂੰ ਤੁਹਾਨੂੰ ਇਹ ਕੱਲ ਦੱਸਦਾ ਇਹਦੇ ਵਿੱਚ ਮੇਰੀ ਜਿਹੜੀ ਹੁਣ ਬੇਨਤੀ ਨੂੰ ਮੰਨਿਓ ਜੀ ਕੱਲਾ ਕੱਲਾ ਬੰਦਾ ਇੱਕ ਬੰਦਾ ਆਊਗਾ ਇਹੋ ਜੇ ਸਵਾਲ ਕਰੂਗਾ ਉਹਦਾ ਮਕਸਦ ਇਹ ਆ ਵੀ ਜਿਹੜੀ ਪੁਲਿਸ ਬਜ਼ੁਰਗਾਂ ਦੀ ਇੱਜ਼ਤ ਕਰ ਰਹੀ ਆ ਉਹਨੂੰ 扑ਟਾ ਕੇ ਮਾਹੌਲ ਖਰਾਬ ਕਰਨਾ ਅਸੀਂ ਹੋਣ ਨਹੀਂ ਦੇਣਾ ਪਰ ਜਿਹੜਾ ਬੰਦਾ ਉਹੋ ਜਿਹਾ ਕਰੂਗਾ ਆਡੈਂਟੀਫਾਈ ਹੋਊਗਾ ਉਹਨੂੰ ਮੁਕਤ ਨਾ ਪਊਗਾ ਇਹ ਗੱਲ ਮੈਂ ਇੱਕ ਜ਼ੁੰਮੇਵਾਰ ਅਫਸਰ ਜਿਵੇਂ ਤੁਹਾਡਾ ਬੱਚਾ ਹੋ ਕੇ ਮੈਂ ਇਹ ਗੱਲ ਕਹਿਣਾ ਨਾ ਤੇ ਜਿਹੜਾ ਉਹਨਾਂ ਨੂੰ ਢੁਕਾ ਕੇ ਖਰਾਬ ਕਰਨ ਦੀ ਆ ਸਾਰਿਆਂ ਦੀ ਡਿਊਟੀ ਇਹ ਆ ਬਜ਼ੁਰਗ ਤੇ ਕਿਸੇ ਨੂੰ ਐ ਨਹੀਂ ਕਹਿਣਾ ਉਹਨਾਂ ਨੂੰ ਕਹਿਣਾ ਜੀ ਜਿਹੜੇ ਵਿਰੋਧ ਕਰਦੇ ਆ ਸਾਡੇ ਬੈਠੋ ਤੁਹਾਡਾ ਸਾਰਾ ਅਸੀਂ ਪ੍ਰੋਪਰ ਸਤਕਾਰ ਦੇ ਨਾਲ ਕਿਸੇ ਨੂੰ ਕੋਈ ਤੱਕ ਨਹੀਂ ਕਹਿਣਾ ਅਸੀਂ ਜਦੋਂ ਫੈਸਲਾ ਹੋ ਗਿਆ ਸਰਕਾਰ ਨੇ ਇਹਨੂੰ ਇੱਥੋਂ ਕਲੀਅਰ ਕਰਾਉਣਾ ਪਰ ਜਿਹੜਾ ਇਹ ਸੋਚਦਾ ਵੀ ਮੈਂ ਤਾਂ ਇੱਥੇ ਗੜਬੜ ਕਰੂੰਗਾ ਜੇ ਕਿਤੇ ਇਹੋ ਜਿਹਾ ਕਿਸੇ ਦੇ ਮਨ 'ਚ ਹੈਗਾ ਵੀ ਮੈਂ ਗੜਬੜ ਕਰੂੰਗਾ ਬਜ਼ੁਰਗਾਂ ਦੀਆਂ ਪੱਕਾ ਲਾਊਂਗਾ ਜਾਂ ਪੁਲਿਸ ਦੀਆਂ ਪੱਕਾ ਲਾਊਂਗਾ ਉਹ ਹੋਣ ਨਹੀਂ ਦੇਣਾ ਉਹਨੂੰ ਐਸਾ ਭੁਗਤਣਾ ਪਊਗਾ ਉਹ ਜਿਹੜੀ ਸਾਰੇ ਲੋਕ ਗੱਲਾਂ ਕਰਦੇ ਇਸ ਕਰਕੇ ਮੇਰੀ ਰਿਕਵੈਸਟ ਦੁਆਰਾ ਏ ਆਪਦੇ ਬੱਚੇ ਦਾ ਉਹਦੀ ਪੋਸਟ ਨਾਲੋਂ ਸਾਰੀ ਪੋਸਟ ਦੇ ਵਿੱਚ ਮਜਿਸਟਰੇਟ ਸਾਹਿਬ ਤੁਹਾਨੂੰ ਇੱਕ ਮਜਿਸਟਰੇਟ ਨਹੀਂ ਘੱਟੋ ਘੱਟ 8-10 ਤੋਂ ਜ਼ਿਆਦਾ ਮਜਿਸਟਰੇਟ ਹੈ ਸੀਨੀਅਰ ਲੈਵਲ ਦੇ ਟੀਸੀ ਐਡੀਸੀ ਲੈਵਲ ਦੇ ਅਧਿਕਾਰੀ ਹੈ ਉਹ ਤੁਹਾਨੂੰ ਦੱਸਣਗੇ ਜਿਹੜਾ ਵੀ ਇਹ ਹੁਕਮ ਦੀ ਉਲੰਘਣਾ ਇਸ ਕਰਕੇ ਇਹਨੂੰ ਤੁਸੀਂ ਪੰਜ ਤੋਂ ਪੰਜ ਵੰਦੋਂ ਅਕਤਰ ਨਹੀਂ ਹੋ ਸਕਦੇ ਤੁਹਾਨੂੰ ਰਿਕਵੈਸਟ ਕਰਾਂਗੇ ਤੁਸੀਂ ਆਜੋ ਸਰਾਰਤੀ ਨੂੰ ਆਡੈਂਟੀਫਾਈ ਜਰੂਰ ਕਰਾਂਗੇ ਜਿਹੜਾ ਸਰਾਰਤ ਕਰਨਾ ਚਾਹੁੰਦਾ ਚਾਲ ਪੁੱਛ ਕੇ ਆਪਦਾ ਨੁਕਸਾਨ ਦੇਖੋ ਜੇ ਆਪਾਂ ਨੂੰ ਪਤਾ ਸ਼ਾਂਤ ਨਹੀਂ ਸ਼ਾਂਤ ਮਹੀਨਾ ਨਹੀਂ ਬਿਲਕੁਲ ਠੀਕ ਹੈ ਤੁਹਾਡੀ ਗੱਲ ਜੇ ਤੁਹਾਡਾ ਸਵਾਲ ਹੈ ਸ਼ਾਂਤ ਮਹੀ ਸ਼ਾਂਤ ਮਹੀ ਦੇ ਨਾਲ ਤੁਹਾਨੂੰ ਅਸੀਂ ਇੱਥੋਂ ਰਿਮੂਵ ਕਰਨਾ ਹੈ ਸ਼ਾਂਤ ਮਹੀ ਦੇ ਨਾਲ ਬਸਾ ਹੈਗੇ ਆਂ ਹਮੈਂ ਕੋਈ ਦੇਖੋ ਕਿ ਕੋਟ ਇੰਨਾ ਨਾ ਲੰਮਾ ਟਾਈਮ ਬੇਨਤੀ ਹੈ ਜਿਹੜਾ ਬੰਦਾ ਉਹਦੇ ਵਿੱਚ ਇੱਥੋਂ ਇਹਨੂੰ ਕਲੀਅਰ ਹੋਣਾ ਹੈ 101% ਕਲੀਅਰ ਹੋਣਾ ਇਹਦੇ ਕਿੰਤੂ ਪ੍ਰਿੰਤੂ ਕੁਝ ਨਹੀਂ ਹੋਣਾਗਾ ਫੋਰਸ ਨੂੰ ਹੁਕਮ ਹੈ ਫੋਰਸ ਨੂੰ ਟੈਸਟ ਨਾ ਕਰਿਓ ਆਪਦੇ ਬੱਚਿਆਂ ਦੇ ਇਮਤਿਹਾਨ ਇੰਨੀ ਜਿਹੜੀ ਆਪਾਂ 300 400 ਬੰਦਾ ਤੋਂ 3000 ਫੋਰਸ ਨਾਲ ਨਾ ਅਸੀਂ ਲੜਨਾ ਆਏ ਆ ਤੁਹਾਡੇ ਬੱਚਿਆਂ ਨੇ ਜਿਹੜਾ ਵਿਰੋਧ ਕਰਦੇ ਆ ਤੁਹਾਡਾ ਪ੍ਰੋਟੈਸਟ ਦਾ ਤਰੀਕਾ ਨਾ ਪ੍ਰੈਸ ਇੱਥੇ ਸਾਰੀ ਖੜੀ ਐ ਤੁਸੀਂ ਉਸ ਕੱਲ ਦਾ ਵਿਰੋਧ ਕਰਦੇ ਆ ਤਾਂ ਅਸੀਂ ਆਪਦੀ ਬਸਤੀ ਲਾਉਣੇ ਆ ਤੁਸੀਂ ਉਹਦੇ ਵਿੱਚ ਆਪੇ ਮੈਂ ਨਹੀਂ ਚਾਹੁੰਦਾ ਇਹ ਇਹ ਕੋਸ਼ਿਸ਼ ਵੀ ਮੇਰੀ ਮੂਵੀ ਬਣ ਜੂ ਹੋਰ ਬਣ ਜੂ ਅਸੀਂ ਆਪਦੇ ਬਾਪੂਆਂ ਨੂੰ ਟਿਕਦੇ ਬਾਪੂਆਂ ਨੂੰ ਘੜੀ ਤੇ ਚਾਚੇ ਤਾਇਆ ਨੂੰ ਘੜੀ ਤੇ ਅਸੀਂ ਇਹੋ ਜਿਹੀ ਕੋਈ ਗੱਲ ਨਹੀਂ ਚਾਹੁੰਦੇ ਅਸੀਂ ਸਰਕਾਰ ਨਾਲ ਟੌਣੇ ਆ ਇਸ ਕਰਕੇ ਆ ਸਾਡੇ ਮੈਜਿਸਟ੍ਰੇਟ ਸਾਹਿਬ ਨਾਲ ਹੈ ਇਹ ਤੁਹਾਨੂੰ ਜਿਹੜੀ ਇਹ ਗੱਲ ਕਹਿ ਦੱਸਣਗੇ ਵੀ ਜਿਹੜਾ ਡਿਪਟੀ ਕਮਿਸ਼ਨਰ ਦਾ ਜ਼ਿਲ੍ਹਾ ਪਟਿਆਲਾ ਦੇ ਵਿੱਚ ਚਾਰ ਤੋਂ ਜਿਹੜੇ ਵੱਧ ਬੰਦੇ ਆ